ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ। ਤੁਹਾਨੂੰ ਪਤਾ ਹੈ ਜੀ, PSPCL ALM ਦੀਆਂ ਪੇਪਰ ਉਹਨਾਂ ਦਾ ਨੇੜੇ ਹੈ, ਉਸ ਦੀ ਤਿਆਰੀ ਇਸ ਚੈਨਲ ਤੇ ਬਿਲਕੁਲ ਫ੍ਰੀ ਆਫ ਕਾਸਟ ਕਰਵਾਈ ਜਾ ਰਹੀ ਹੈ। ਜੋ ਥਿਊਰੀ ਦੀ ਕਲਾਸਾਂ ਪਿੱਛੇ 20 ਕਲਾਸਾਂ ਨੇ, ਉਹ ਤੁਸੀਂ ਪਲੇਲਿਸਟ ਵਿੱਚ ਜਾ ਕੇ ਜ਼ਰੂਰ ਦੇਖ ਲੈਣੀਆਂ ਹਨ ਅਤੇ ਉਹਨਾਂ ਦੇ ਲਈ MCQ ਮੈਂ ਕਵਰ ਕਰਵਾ ਰਿਹਾ, 200 ਦੇ ਕਰੀਬ MCQ ਹੋਣਗੇ ਲਗਭਗ। ਇਹਨਾਂ ਦੇ ਵਿੱਚੋਂ ਹੀ ਕੁਐਸਚਨ ਪੁੱਛੇ ਜਾਣਗੇ। ਚੰਗੇ ਨੰਬਰ ਪ੍ਰਾਪਤ ਕਰਨੇ ਹਨ ਤਾਂ ਤੁਸੀਂ ਸਾਡੀਆਂ ਵੀਡੀਓ ਨੂੰ ਜ਼ਰੂਰ ਦੇਖੋ ਅਤੇ ਅਨੇਕਾਂ ਭਰਤੀਆਂ ਦੀ ਤਿਆਰੀ ਇਸ ਚੈਨਲ ਤੇ ਵੀ ਕਰਵਾਈ ਜਾ ਰਹੀ ਹੈ, ਜਿਵੇਂ PS TET, C TET, SSC GD, Punjab police, Punjab ਪਟਵਾਰੀ, BDO, fireman, PSSSB ਅਤੇ ਆਲ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਵੀ ਕਰਵਾਈ ਜਾ ਰਹੀ ਹੈ। ਅਤੇ ਇੱਕ ਹੋਰ ਅਸੀਂ ਹੁਣ ਨਜ਼ਦੀਕ ਇੱਕ ਹੋਰ ਕਲਾਸ ਲੈ ਕੇ ਆਉਣ ਵਾਲੇ ਹਾਂ ਕਰੰਟ ਅਫੇਅਰ ਦੀ, ਉਹ ਵੀ ਤੁਸੀਂ ਜ਼ਰੂਰ ਦੇਖਣੀ ਹੈ। ਅਤੇ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਤਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, 220 ਯਾਨੀ ਕਿ 220 kV line ਲਈ ਸਸਪੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਇੱਕ ਡਿਸਕ 11 kV ਦੀ ਹੁੰਦੀ ਹੈ ਜੀ, 11 kV ਦੀ ਇੱਕ ਡਿਸਕ ਹੁੰਦੀ ਹੈ। ਤਾਂ 220 kV line ਲਈ ਸਸਪੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੋਵੇਗੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ 13 ਤੋਂ 14 ਲਗਭਗ, 13 ਤੋਂ 14। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 220 kV line ਲਈ ਟੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਟੈਂਸ਼ਨ ਲਾਈਨਾਂ ਦੀ ਯਾਨੀ ਕਿ ਇੱਕ ਦੋ ਸਸਪੈਂਸ਼ਨ ਲੜੀ ਤੋਂ ਵੱਧ ਹੋਣਗੀਆਂ। ਤਾਂ ਇੱਕ ਦੋ ਵੱਧ ਕਿਹੜੀਆਂ ਹਨ ਜੀ ਇਹਨਾਂ ਵਿੱਚੋਂ? 14 ਤੋਂ 15, 14 ਤੋਂ 15 ਇਸ ਦਾ ਬਿਲਕੁਲ ਰਾਈਟ ਆਨਸਰ ਹੋਣ ਵਾਲਾ ਜੀ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 66 kV line ਲਈ ਸਸਪੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? 66 kV line ਉਹਨਾਂ ਕਿਹਾ ਜੀ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਜੀ 4 ਤੋਂ 5 ਡਿਸਕਾਂ। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਆਪਾਂ ਨੈਕਸਟ ਕੁਐਸਚਨ ਦੀ। ਡਿਸਕ ਇਨਸੂਲੇਟਰ ਕਿਹੜੇ ਮਟੀਰੀਅਲ ਦੇ ਬਣੇ ਹੁੰਦੇ ਹਨ? ਮੋਸਟ ਇੰਪੋਰਟੈਂਟ ਕੁਐਸਚਨ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੋਵੇਗਾ। ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਪਹਿਲੀ ਹੈ ਪੋਰਸਲੀਨ, ਦੂਸਰੀ ਹੈ ਮਾਈਕਾ, ਸੌਰੀ ਕਾਪਰ, ਤੀਸਰੀ ਹੈ ਮਾਈਕਾ ਤੇ ਚੌਥੀ ਹੈ ਬੈਕੇਲਾਈਟ। ਇਸ ਦਾ ਸਹੀ ਆਨਸਰ ਹੋਏਗਾ ਜੀ ਪੋਰਸਲੀਨ।
ਪੋਰਸਲਿਨ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਡਿਸਕ ਇਨਸੂਲੇਟਰਾਂ ਦੀ ਬਿਜਲੀ ਦੀ ਸਮਰੱਥਾ ਕਿੰਨੀ ਹੁੰਦੀ ਹੈ? ਡਿਸਕ ਇਨਸੂਲੇਟਰਾਂ ਦੀ ਬਿਜਲੀ ਦੀ ਸਮਰੱਥਾ ਕਿੰਨੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ 32 kV, ਦੂਸਰੀ ਹੈ 11 kV, ਤੀਸਰੀ ਹੈ 66 kV ਅਤੇ ਚੌਥੀ ਹੈ 220 kV। ਹਾਂਜੀ, ਇਸ ਦਾ ਜੋ ਸਹੀ ਆਨਸਰ ਹੋਏਗਾ ਜੀ ਉਹ ਹੈ 11 kV। Right ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਟਰਾਂਸਮਿਸ਼ਨ ਲਾਈਨਾਂ ਲਈ ਆਮ ਵਰਤੋਂ ਕਿਹੜੀ ਕਿਹੜੀ ਮਕੈਨੀਕਲ ਤਾਕਤ ਦੀਆਂ ਡਿਸਕਾਂ ਵਰਤੋਂ ਵਿੱਚ ਆਉਂਦੀਆਂ ਹਨ? ਟਰਾਂਸਮਿਸ਼ਨ ਲਾਈਨਾਂ ਲਈ ਆਮ ਤੌਰ ਤੇ ਕਿਹੜੀਆਂ-ਕਿਹੜੀਆਂ ਮਕੈਨੀਕਲ ਤਾਕਤ ਦੀਆਂ ਡਿਸਕਾਂ ਵਰਤੋਂ ਵਿੱਚ ਆਉਂਦੀਆਂ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, 7000 ਕਿਲੋਗ੍ਰਾਮ, 9000 ਕਿਲੋਗ੍ਰਾਮ ਜਾਂ 11,500 ਕਿਲੋਗ੍ਰਾਮ ਜਾਂ ਸਾਰੀਆਂ। ਹਾਂਜੀ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ 7000 ਕਿਲੋਗ੍ਰਾਮ, 9000 ਕਿਲੋਗ੍ਰਾਮ, 11,500 ਕਿਲੋਗ੍ਰਾਮ। ਤਾਂ ਇਸ ਦਾ ਜੋ ਸਹੀ ਆਨਸਰ ਹੈ ਸਭ ਬਣ ਜਾਏਗਾ ਇਹ ਸਾਰੀਆਂ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਟਰਾਂਸਮਿਸ਼ਨ ਲਾਈਨਾਂ ਦੇ ਕੰਡਕਟਰ ਦੀ ਵਾਈਬ੍ਰੇਸ਼ਨ ਨੂੰ ਘਟਾਉਣ ਲਈ ਕੀ ਵਰਤਿਆ ਜਾਂਦਾ ਹੈ? ਟਰਾਂਸਮਿਸ਼ਨ ਲਾਈਨਾਂ ਦੇ ਕੰਡਕਟਰ ਦੀ ਵਾਈਬ੍ਰੇਸ਼ਨ ਨੂੰ ਘਟਾਉਣ ਲਈ ਕੀ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਇਨਸੂਲੇਟਰ, ਦੂਸਰੀ ਹੈ ਡੈਂਪਰ, ਤੀਸਰੀ ਹੈ ਜੰਪਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹੁਣ ਇੱਕ ਟਰਾਂਸਮਿਸ਼ਨ ਲਾਈਨ ਹੈ ਜੋ ਵੱਡੀ ਲਾਈਨ ਹੈ, 66 kV line ਹੈ, ਉਹਨਾਂ ਦੇ ਵਿੱਚ ਇੱਕ ਨਾ ਲਾਈਨ ਦੇ ਨਾਲ, ਯਾਨੀ ਕਿ ਤਾਰ ਦੇ ਨਾਲ ਇੱਕ ਇਸ ਤਰ੍ਹਾਂ ਦਾ ਬਾਕਸ ਜਿਹਾ ਲੱਗਿਆ ਹੁੰਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਡੰਪਰ। ਡੰਪਰ ਉਹ ਕਿਸ ਕੰਮ ਲਈ ਆਉਂਦਾ ਹੈ? ਉਹ ਕੰਡਕਟਰ ਦੀ ਵਾਈਬ੍ਰੇਸ਼ਨ ਨੂੰ ਘਟਾਉਂਦਾ ਹੈ। ਤੇ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਡੰਪਰ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਇੱਕ ਚੰਗੇ ਜੋੜ ਦੀ ਇਲੈਕਟ੍ਰੀਕਲ ਤਾਕਤ ਕਿੰਨੀ ਹੁੰਦੀ ਹੈ? ਇੱਕ ਚੰਗੇ ਜੋੜ ਦੀ ਇਲੈਕਟ੍ਰੀਕਲੀ ਤਾਕਤ ਕਿੰਨੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ 100%, ਦੂਸਰੀ ਹੈ 95%, ਤੀਸਰੀ ਹੈ 90% ਅਤੇ ਚੌਥੀ ਹੈ 85%। ਤਾਂ ਦੋਸਤੋ, ਇਸ ਦਾ ਜੋ ਬਿਲਕੁਲ ਸਹੀ ਆਨਸਰ ਹੋ ਜਾਏਗਾ ਜੀ ਉਹ ਹੈ 100%। 100%।
ਠੀਕ ਹੈ ਦੋਸਤੋ। ਦੋਸਤੋ, ਜੇਕਰ ਤੁਹਾਨੂੰ PDF ਲੈਣਾ ਚਾਹੁੰਦੇ ਹੋ ਤੁਸੀਂ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਦੱਸ ਦੇਣਾ ਹੈ ਵੀ ਸਾਨੂੰ PDF ਦੀ ਲੋੜ ਹੈ, ਆਪਦਾ ਮੋਬਾਈਲ ਨੰਬਰ ਭੇਜ ਦੇਣਾ, ਤੁਹਾਨੂੰ ਅਸੀਂ WhatsApp ਤੇ ਹੀ ਪ੍ਰੋਵਾਈਡ ਕਰਵਾ ਦਿਆਂਗੇ PDF। Next question ਦੀ ਗੱਲ ਕਰੀਏ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਹੈ, ਕੁਐਸਚਨ ਨੰਬਰ ਹੈ 39। ਇੱਕ ਚੰਗੇ ਜੋੜ ਦੀ ਮਕੈਨੀਕਲ ਤਾਕਤ ਕਿੰਨੀ ਹੁੰਦੀ ਹੈ? ਇੱਕ ਚੰਗੇ ਜੋੜ ਦੀ ਮਕੈਨੀਕਲ ਤਾਕਤ ਹੁੰਦੀ ਹੈ, ਆਪਸ਼ਨ ਤੁਹਾਡੇ ਸਾਹਮਣੇ ਹਾਂਜੀ, ਪਹਿਲੀ ਹੈ 100%, ਦੂਸਰੀ ਹੈ 95%, ਤੀਸਰੀ ਹੈ 90%, ਚੌਥੀ ਹੈ 85%। ਤਾਂ ਇਸ ਦਾ ਸਹੀ ਆਨਸਰ ਹੈ ਜੀ 95%। ਠੀਕ ਹੈ ਦੋਸਤੋ, 95%, 95%। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਜੋੜ ਡੈਡ ਐਂਡ ਸਟਰਕਚਰ ਤੋਂ ਘੱਟੋ ਘੱਟ ਕਿੰਨੀ ਦੂਰੀ ਤੇ ਹੋਣਾ ਚਾਹੀਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਾਂਜੀ, ਪਹਿਲੀ ਹੈ 30 ਮੀਟਰ, ਦੂਸਰੀ ਹੈ 25 ਮੀਟਰ, ਤੀਸਰੀ ਹੈ 15 ਮੀਟਰ, ਚੌਥੀ ਹੈ 10 ਮੀਟਰ। ਤਾਂ ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਜੀ, ਉਹ ਹੈ 30 ਮੀਟਰ, 30 ਮੀਟਰ। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਟਰਾਂਸਮਿਸ਼ਨ ਲਾਈਨ ਦੀ ਇਨਸੂਲੇਸ਼ਨ ਤਾਕਤ ਘੱਟ ਤੋਂ ਘੱਟ ਕਿੰਨੀ ਹੋਣੀ ਚਾਹੀਦੀ ਹੈ? ਟਰਾਂਸਮਿਸ਼ਨ ਲਾਈਨ ਦੀ ਇਨਸੂਲੇਸ਼ਨ ਤਾਕਤ ਘੱਟ ਤੋਂ ਘੱਟ ਕਿੰਨੀ ਹੋਣੀ ਚਾਹੀਦੀ ਹੈ? 200 ਮੈਗਾ ਓਮ, 300 ਮੈਗਾ ਓਮ, 400 ਮੈਗਾ ਓਮ ਜਾਂ 500 ਮੈਗਾ ਓਮ? ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 500 ਮੈਗਾ ਓਮ, 500 ਮੈਗਾ ਓਮ। ਰਾਈਟ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਆਮ ਸਟੇ ਦਾ ਪੋਲ ਤੋਂ ਕਿੰਨਾ ਹੁੰਦਾ ਹੈ, ਕੋਣ ਕਿੰਨਾ ਹੁੰਦਾ ਹੈ? ਆਮ ਸਟੇ ਦਾ ਪੋਲ, ਪੋਲ ਹੋ ਗਿਆ, ਇਹਦੇ ਜੋ ਸਟੇ ਪਾਈ ਹੁੰਦੀ ਹੈ ਉਸ ਦਾ ਕੋਣ ਪੁੱਛ ਰਹੇ ਨੇ ਵੀ ਕੋਣ ਕਿੰਨਾ ਹੋਏਗਾ, ਤਾਂ ਕਿੰਨਾ ਇੱਥੇ ਕਿੰਨਾ ਕੋਣ ਬਣੇਗਾ? ਤਾਂ ਇਹ ਬਣੇਗਾ 45 ਡਿਗਰੀ। ਠੀਕ ਹੈ ਦੋਸਤੋ, 45 ਡਿਗਰੀ। ਰਾਈਟ ਦੋਸਤੋ, ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਸਟੇ ਵਿੱਚ ਐਗ ਇਨਸੂਲੇਟਰ ਧਰਤੀ ਤੋਂ ਕਿੰਨਾ ਉੱਚਾ ਪਾਇਆ ਜਾਂਦਾ ਹੈ? ਹੁਣ ਇੱਕ ਪੋਲ ਹੈ, ਜੋ ਸਟੇ ਹੁੰਦੀ ਹੈ, ਇੱਥੇ ਇੱਕ ਐਗ ਪਾਇਆ ਜਾਂਦਾ ਹੈ, ਉਹ ਧਰਤੀ ਤੋਂ ਕਿੰਨੀ ਉਚਾਈ ਤੇ ਹੋਵੇਗਾ? ਕਿੰਨੀ ਉਚਾਈ ਤੇ ਲਾਉਣਾ ਚਾਹੀਦਾ ਹੈ? ਹਾਂਜੀ ਦੋਸਤੋ, ਦੱਸੋ। ਤਾਂ ਇਸ ਦਾ ਜੋ ਸਹੀ ਆਨਸਰ ਹੈ 10 ਫੁੱਟ, 10 ਫੁੱਟ, ਰਾਈਟ ਦੋਸਤੋ। ਨੈਕਸਟ ਕੁਐਸਚਨ ਤੇ ਚਲਦੇ ਹਾਂ ਜੀ। ਕੁਐਸਚਨ ਨੰਬਰ ਹੈ 44। ACSR ਦਾ ਕਿੰਨਾ ਹਿੱਸਾ ਜ਼ਖਮੀ ਹੋਇਆ ਹੋਵੇ ਤਾਂ ਉਸ ਨੂੰ ਰਿਪੇਅਰ ਕਰ ਸਕਦੇ ਹਾਂ? ਹਾਂਜੀ, ਕਿੰਨਾ ਜੀ? ਤਾਂ ਇਸ ਦਾ ਸਹੀ ਆਨਸਰ ਹੈ 1/6 ਹਿੱਸਾ, 1/6 ਹਿੱਸਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਦੋਸਤੋ। ਤਾਪਮਾਨ ਵਧਣ ਨਾਲ ਸੈਗ ਨੂੰ ਕੀ ਫਰਕ ਪੈਂਦਾ ਹੈ? ਵਧਦਾ ਹੈ, ਘਟਦਾ ਹੈ, ਕੋਈ ਫਰਕ ਨਹੀਂ ਪੈਂਦਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਵਧਦਾ ਹੈ, ਵਧਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਪੋਲ ਉੱਪਰ ਕੰਡਾ ਤਾਰ ਕਰਦੇ ਸਮੇਂ ਧਰਤੀ ਤੋਂ ਕਿੰਨੀ ਉਚਾਈ ਤੋਂ ਸ਼ੁਰੂ ਕਰਨੀ ਚਾਹੀਦੀ ਹੈ? ਹਾਂਜੀ, 1 ਮੀਟਰ, 2 ਮੀਟਰ, 3 ਮੀਟਰ ਜਾਂ 4 ਮੀਟਰ। ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ 3 ਮੀਟਰ, 3 ਮੀਟਰ, ਰਾਈਟ ਦੋਸਤੋ। ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਡਿਸਟ੍ਰੀਬਿਊਸ਼ਨ ਲਾਈਨਾਂ ਤੋਂ ਗਾਰਡ ਕਿਉਂ ਲਗਾਏ ਜਾਂਦੇ ਹਨ? ਗਾਰਡਿੰਗ ਕਿਉਂ ਕੀਤੀ ਜਾਂਦੀ ਹੈ? ਡਿਸਟ੍ਰੀਬਿਊਸ਼ਨ ਲਾਈਨਾਂ, ਤਾਂ ਆਪਸ਼ਨ ਤੁਹਾਡੇ ਸਾਹਮਣੇ। ਹਾਂਜੀ, ਪਹਿਲੀ ਹੈ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਉਣ ਲਈ, ਕੰਡਕਟਰ ਦੀ ਮਕੈਨੀਕਲ ਤਾਕਤ ਵਧਾਉਣ ਲਈ, ਇਨਸੂਲੇਟਰ ਲਈ ਜਾਂ ਤਿੰਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਉਣ ਲਈ, ਜਾਨੀ ਮਾਲੀ ਨੁਕਸਾਨ ਤੋਂ ਬਚਾਉਣ ਲਈ, ਰਾਈਟ ਦੋਸਤੋ। ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਇੱਕ ਫੇਜ਼ LT line ਜਦੋਂ ਵਰਟੀਕਲ ਫਾਰਮੇਸ਼ਨ ਵਿੱਚ ਹੋਵੇ ਤਾਂ ਕਿਸ ਕਿਸਮ ਦੀ ਗਾਰਡਿੰਗ ਕੀਤੀ ਜਾਂਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ ਰਿੰਗ ਗਾਰਡਿੰਗ, ਦੂਸਰੀ ਹੈ ਕੇਜ ਗਾਰਡਿੰਗ, ਤੀਸਰੀ ਹੈ ਕ੍ਰੇਡਲ ਗਾਰਡਿੰਗ, ਚੌਥੀ ਹੈ ਤਿੰਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਕੇਜ ਗਾਰਡਿੰਗ, Cage guarding, right ਦੋਸਤੋ? ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਕਾਪਰ ਦੀ ਜਗ੍ਹਾ ਅੱਜ ਕੱਲ ਐਲੂਮੀਨੀਅਮ ਦੀ ਕੰਡਕਟਰ ਵਜੋਂ ਕਿਉਂ ਕੀਤੀ ਜਾਂਦੀ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ, ਐਲੂਮੀਨੀਅਮ ਦੀ ਟੈਂਸਾਈਲ ਸਟਰੈਂਥ ਕਾਪਰ ਨਾਲੋਂ ਵੱਧ ਹੁੰਦੀ ਹੈ। ਦੂਸਰੀ ਹੈ, ਐਲੂਮੀਨੀਅਮ ਦਾ ਰੈਜ਼ਿਸਟੈਂਸ ਕਾਪਰ ਨਾਲੋਂ ਘੱਟ ਹੁੰਦਾ ਹੈ। ਤੀਸਰੀ ਹੈ, ਇਹ ਆਮ ਮਿਲਦਾ ਹੈ ਤੇ ਸਸਤਾ ਹੈ। ਚੌਥੀ ਹੈ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ, ਇਹ ਆਮ ਮਿਲਦਾ ਹੈ ਅਤੇ ਸਸਤਾ ਹੈ। ਇਹ ਆਮ ਮਿਲਦਾ ਹੈ ਅਤੇ ਸਸਤਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਆਈਸੋਲੇਟਰ ਸਰਕਟ ਨੂੰ ਕੱਟਣ ਲਈ ਕਦੋਂ ਵਰਤੇ ਜਾਂਦੇ ਹਨ? ਆਈਸੋਲੇਟਰ ਦੀ ਗੱਲ ਕੀਤੀ ਹੈ ਜੀ। ਆਈਸੋਲੇਟਰ ਤਾਂ ਸਮਝਦੇ ਜੇ? ਜੋ ਆਪਣੇ ਜਿੱਥੇ ਸਬ ਸਟੇਸ਼ਨ ਹੁੰਦੇ ਹਨ, ਉੱਥੇ ਆਈਸੋਲੇਟਰ ਲੱਗੇ ਹੁੰਦੇ ਹਨ, ਜੋ 66 kV line ਜਾਂ 220 kV line ਨੂੰ ਅਗਾਂਹ ਆਪਣੇ ਸਟੈਪ ਅਪ ਜਾਂ ਸਟੈਪ ਡਾਊਨ ਟਰਾਂਸਫਾਰਮਰ ਤੱਕ ਸਪਲਾਈ ਭੇਜਦੇ ਆ। ਉਹਨਾਂ ਦਾ ਸਰਕਟ ਕੱਟਣ ਵਾਸਤੇ ਇੱਕ ਆਈਸੋਲੇਟਰ ਲਗਾਏ ਜਾਂਦੇ ਹਨ। ਤਾਂ ਉਸ ਨੂੰ ਕੱਟਣ ਲਈ ਕਦੋਂ ਵਰਤੇ ਜਾਂਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਜੀ। ਪਹਿਲੀ ਹੈ, ਜਦੋਂ ਲੋਡ ਪੂਰਾ ਹੋਵੇ, ਜਦੋਂ ਲਾਈਨ ਲਾਈਵ ਹੋਵੇ, ਜਦੋਂ ਲਾਈਨ ਵਿੱਚ ਕਰੰਟ ਨਾ ਹੋਵੇ ਜਾਂ ਕੋਈ ਨਹੀਂ। ਤਾਂ ਇਸ ਦਾ ਸਹੀ ਆਨਸਰ ਹੈ ਜੀ, ਜਦੋਂ ਲਾਈਨ ਵਿੱਚ ਕਰੰਟ ਨਾ ਹੋਵੇ। ਠੀਕ ਹੈ ਦੋਸਤੋ, ਤੇ ਜੇਕਰ ਆਪਾਂ ਸਪਲਾਈ ਚੱਲ ਰਹੀ ਹੈ, ਲਾਈਨ ਲਾਈਵ ਹੈ, ਲੋਡ ਪੂਰਾ ਹੈ, ਤਾਂ ਉਹਨਾਂ ਨੂੰ ਕੌਣ ਕੱਟਦਾ ਹੈ? ਉਸ ਲਈ ਇੱਕ ਸਰਕਟ ਬ੍ਰੇਕਰ ਲੱਗੇ ਹੁੰਦੇ ਹਨ। ਕੀ ਲੱਗੇ ਹੁੰਦੇ ਹਨ ਜੀ? Circuit breaker. ਉਹ ਬ੍ਰੇਕਰ ਦੇ ਵਿੱਚ ਆਇਲ ਬ੍ਰੇਕਰ ਵੀ ਹੁੰਦੇ ਹਨ, ਵੈਕਿਊਮ ਬ੍ਰੇਕਰ ਵੀ ਹੁੰਦੇ ਹਨ, ਜਿਨ੍ਹਾਂ ਵਿੱਚ SF6 gas ਵੀ ਭਰੀ ਹੁੰਦੀ ਨੇ, ਕਿਉਂਕਿ ਜਦੋਂ ਸਰਕਟ ਬ੍ਰੇਕਰ ਔਨ ਹੋਵੇ ਤਾਂ ਯਕਦਮ ਉਹਨਾਂ ਦੇ ਜੋ ਲੱਗੀਆਂ ਹੁੰਦੀਆਂ ਹਨ, ਬਾਸ ਬਾਰ ਲੱਗੇ ਹੁੰਦੇ ਨੇ, ਯਕਦਮ ਆਪਸ ਵਿੱਚ ਟਕਰਾਉਣ ਤਾਂ ਉਹਨਾਂ ਦੀ ਸਪਾਰਕ ਨਾ ਹੋਵੇ, ਕੋਈ ਹਾਦਸਾ ਨਾ ਵਾਪਰੇ। ਇਸ ਲਈ ਉਹਨਾਂ ਵਿੱਚ ਆਇਲ ਵੈਕਿਊਮ ਸਰਕਟ ਬ੍ਰੇਕਰ ਹੁੰਦੇ ਹਨ ਅਤੇ SF6 ਵਿੱਚ ਗੈਸ ਭਰੀ ਹੁੰਦੀ ਹੈ ਉਹਨਾਂ ਦੀ। ਵੈਕਿਊਮ ਬੋਤਲ ਹੁੰਦੀ ਹੈ, ਬੋਤਲ ਦੇ ਵਿੱਚ SF6 gas ਭਰੀ ਹੁੰਦੀ ਹੈ ਵੀ ਕਿਉਂਕਿ ਉਹਦੇ ਵਿੱਚ ਅੱਗ ਨਾ ਬਲੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਸਿਸਟਮ ਦਾ ਪਾਵਰ ਫੈਕਟਰ ਫੇਜ਼ ਅੰਤਰ ਵਿੱਚ ਕਿਸ ਤਰ੍ਹਾਂ ਦਰਸਾਇਆ ਜਾਂਦਾ ਹੈ? ਸਿਸਟਮ ਦਾ ਪਾਵਰ ਫੈਕਟਰ ਫੇਜ਼ ਅੰਤਰ ਵਿੱਚ ਕਿਸ ਤਰ੍ਹਾਂ ਦਰਸਾਇਆ ਜਾਂਦਾ ਹੈ? ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ cos phi, cos phi, right ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ।
ਨਿਊਕਲੀਅਰ ਪਲਾਂਟਾਂ ਤੇ ਕਿਹੜੀ ਕਿਸਮ ਦੀ ਟਰਬਾਈਨ ਵਰਤੀ ਜਾਂਦੀ ਹੈ? ਟਰਬਾਈਨ ਦੀ ਗੱਲ ਕੀਤੀ ਹੈ, ਪਲਾਂਟਾਂ ਵਿੱਚ ਕਿਹੜੀ ਟਰਬਾਈਨ ਵਰਤੀ ਜਾਂਦੀ ਹੈ ਨਿਊਕਲੀਅਰ ਪਲਾਂਟਾਂ ਵਿੱਚ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਭਾਫ ਵਾਲੀ, ਦੂਸਰੀ ਹੈ ਤੇਲ ਵਾਲੀ, ਤੀਸਰੀ ਹੈ ਪਾਣੀ ਵਾਲੀ ਅਤੇ ਚੌਥੀ ਹੈ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਦੋਸਤੋ ਭਾਫ ਵਾਲੀ, ਭਾਫ ਵਾਲੀ, ਰਾਈਟ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕੰਡੈਂਸਰ ਦੀ ਕਪੈਸਿਟੀ ਕਿਸ ਤੇ ਨਿਰਭਰ ਕਰਦੀ ਹੈ? ਕੰਡੈਂਸਰ ਦੀ ਕਪੈਸਿਟੀ। ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਪਲੇਟਾਂ ਦੀ ਖੇਤਰਫਲ ਤੇ, ਦੂਸਰੀ ਹੈ ਪਲੇਟਾਂ ਦਾ ਆਪਸੀ ਫਾਸਲਾ, ਤੀਸਰੀ ਹੈ ਡਾਈ ਇਲੈਕਟ੍ਰਿਕ ਤੇ, ਚੌਥੀ ਹੈ ਉਪਰੋਕਤ ਸਾਰਿਆਂ ਤੇ। ਤਾਂ ਇਸ ਦਾ ਸਹੀ ਆਨਸਰ ਹੈ ਉਪਰੋਕਤ ਸਾਰਿਆਂ ਤੇ, ਉਪਰੋਕਤ ਸਾਰਿਆਂ ਤੇ, ਰਾਈਟ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕਪੈਸਿਟਰ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਡਾਈ ਇਲੈਕਟ੍ਰਿਕ ਵਜੋਂ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਹਵਾ, ਦੂਸਰੀ ਹੈ ਕਾਗਜ਼, ਤੀਸਰੀ ਹੈ ਮਾਈਕਾ ਅਤੇ ਚੌਥੀ ਹੈ ਇਹ ਸਾਰੇ। ਤਾਂ ਇਸ ਦਾ ਸਹੀ ਆਨਸਰ ਹੈ ਇਹ ਸਾਰੇ, ਹਵਾ ਵੀ, ਕਾਗਜ਼ ਵੀ, ਮਾਈਕਾ ਵੀ। ਠੀਕ ਹੈ ਦੋਸਤੋ, ਇਹ ਸਾਰੇ। ਚਲਦੇ ਹਾਂ ਨੈਕਸਟ ਕੁਐਸਚਨ ਤੇ। ਡਿਸਟ੍ਰੀਬਿਊਸ਼ਨ ਲਾਈਨ ਦੀ ਰੇਲਵੇ ਕ੍ਰਾਸਿੰਗ, ਸੰਘਣੀ ਰੇਲਵੇ ਕ੍ਰਾਸਿੰਗ ਜਾਂ ਸੰਘਣੀ ਆਬਾਦੀ ਜਾਂ ਦਰਿਆਵਾਂ ਦੀ ਕ੍ਰਾਸਿੰਗ ਕਰਦੇ ਸਮੇਂ ਕਿਸ ਕਿਸਮ ਦੀ ਗਾਰਡਿੰਗ ਕੀਤੀ ਜਾਂਦੀ ਹੈ? ਹਾਂਜੀ, ਕਿਸ ਕਿਸਮ ਦੀ ਗਾਰਡਿੰਗ ਕੀਤੀ ਜਾਂਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਰਿੰਗ ਗਾਰਡਿੰਗ, ਦੂਸਰੀ ਹੈ ਕਾਰਪੇਟ ਗਾਰਡਿੰਗ, ਤੀਸਰੀ ਹੈ ਬਾਕਸ ਗਾਰਡਿੰਗ ਅਤੇ ਚੌਥੀ ਹੈ ਕ੍ਰੇਡਲ ਗਾਰਡਿੰਗ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ, ਬਿਲਕੁਲ ਰਾਈਟ ਆਨਸਰ ਹੋਏਗਾ ਬਾਕਸ ਗਾਰਡਿੰਗ, ਬਾਕਸ ਗਾਰਡਿੰਗ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਜਿਹੜੇ ਵੀ ਸਾਥੀ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਸਾਰੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਕਲਾਸ ਦੇ ਵਿੱਚ। ਇਹ ਆਪਾਂ 200 MCQ ਦੀ ਲੜੀ ਚਲਾਈ ਹੋਈ ਆ, 55 ਕੁਐਸਚਨ ਹੋ ਗਏ ਹਨ, ਤਾਂ 2-3 ਦਿਨ ਦੇ ਵਿੱਚ ਵਿੱਚ ਹੀ ਆਪਾਂ ਇਹ ਸਾਰੇ ਕੁਐਸਚਨ ਕੰਪਲੀਟ ਕਰਵਾ ਦਿਆਂਗੇ ਜੀ। ਪੇਪਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਬਹੁਤ ਹੀ ਵਧੀਆ ਮਟੀਰੀਅਲ, ਚੰਗੀ ਤਿਆਰੀ ਬਿਲਕੁਲ ਫ੍ਰੀ ਆਫ ਕੋਸਟ ਕਰਵਾ ਰਹੇ ਹਾਂ ਜੀ। ਤੁਸੀਂ ਸਾਡਾ ਸਾਥ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਸਾਥੀਓ, ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.